ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਕਿੱਦਾਂ ਹੋ ਸਾਰੇ? ਠੀਕ ਠਾਕ ਹੋ? ਉਮੀਦ ਕਰਦਾ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਆਪਾਂ ਜਿਹੜੀ ਗੱਲ ਕਰਨੀ ਆ, ਉਹ ਕਰਨੀ ਆ ਜੀ ਡਿਸਟ੍ਰਿਕਟ ਕੇਡਰ ਤੇ। ਆਰਮਡ ਕੇਡਰ ਤੇ ਮੈਂ ਕਾਫੀ ਸਾਰੀਆਂ ਜਿਹੜੇ ਵੀਡੀਓਜ਼ ਤੁਹਾਡੇ ਸਾਹਮਣੇ ਰੱਖੀਆਂ ਨੇ, ਠੀਕ ਆ, ਕਿਉਂਕਿ ਆਰਮਡ ਕੇਡਰ ਦੇ ਵਿੱਚ ਜ਼ਿਆਦਾ ਮੁੰਡੇ ਕੁੜੀਆਂ ਮਤਲਬ ਕਿ ਮੈਨੂੰ ਪੁੱਛ ਰਹੇ ਸੀਗੇ ਵੀ ਸਾਨੂੰ ਦੱਸੋ ਵੀ ਅਸੀਂ ਬਟਾਲੀਅਨ ਕਿੱਦਾਂ ਚੂਜ਼ ਕਰਨੀ ਆ, ਅਸੀਂ ਮਤਲਬ ਸਾਨੂੰ ਨੇੜੇ ਕਿਹੜੀ ਬਟਾਲੀਅਨ ਲੱਗੂਗੀ, ਮਤਲਬ ਕਾਫੀ ਕੁਐਸਚਨ ਸੀਗੇ ਇੱਦਾਂ ਦੇ। ਪਰ ਡਿਸਟ੍ਰਿਕਟ ਫੋਰਸ ਬਾਰੇ ਵੈਸੇ ਤਾਂ ਚਲੋ ਹੋ ਸਕਦਾ ਸਾਰਿਆਂ ਨੂੰ ਪਤਾ ਹੋਵੇ, ਬਟ ਜਿਹੜੇ ਨਵੇਂ ਮੁੰਡੇ ਕੁੜੀਆਂ ਜਿਹੜੇ ਫੀਲਡ ਦੇ ਵਿੱਚ ਹਜੇ ਨਵੇਂ ਨੇ, ਠੀਕ ਹੈ, ਮਹਿਕਮੇ ਬਾਰੇ ਨਹੀਂ ਪਤਾ ਕਿਸੇ ਨੂੰ ਵੀ, ਠੀਕ ਹੈ, ਤਾਂ ਮੈਂ ਡਿਸਟ੍ਰਿਕਟ ਕੇਡਰ ਬਾਰੇ ਅੱਜ ਤੁਹਾਨੂੰ ਜਾਣਕਾਰੀ ਦੇਣੀ ਵੀ ਡਿਸਟ੍ਰਿਕਟ ਕੇਡਰ ਅਸਲ ਦੇ ਵਿੱਚ ਕੰਮ ਕੀ ਕਰਦਾ ਹੈਗਾ ਤੇ ਇਹਦੀਆਂ ਜਿਹੜੀਆਂ ਹੋਰ ਕਿੱਦਾਂ ਦੀਆਂ ਡਿਊਟੀਆਂ ਹੁੰਦੀਆਂ ਨੇ। ਤੇ ਬਿਨਾਂ ਕਿਸੇ ਦੇਰੀ ਦੇ ਸ਼ੁਰੂ ਕਰਦੇ ਹਾਂ ਫਿਰ ਆਪਾਂ ਵੀਡੀਓ ਵੀ ਜਿਹੜਾ ਡਿਸਟ੍ਰਿਕਟ ਕੇਡਰ ਵਿੰਗ ਆ ਪੰਜਾਬ ਪੁਲਿਸ ਦਾ, ਉਹਦਾ ਅਸਲ ਦੇ ਵਿੱਚ ਉਹ ਕੰਮ ਕੀ ਆ। ਤਾਂ ਜਿੱਦਾਂ ਕਿ ਮੈਂ ਤੁਹਾਨੂੰ ਦੱਸ ਦਿਆਂ ਕਿ ਜਿੱਦਾਂ ਤੁਸੀਂ ਥਾਣਿਆਂ ਦੇ ਵਿੱਚ ਗਏ ਹੋਵੋਗੇ ਤੇ ਜਾਂ ਤੁਸੀਂ ਥਾਣਿਆਂ ਦੇ ਵਿੱਚ ਫੋਰਸ ਦੇਖੀ ਹੋਊਗੀ, ਜਿਹੜੇ ਆਪਣੇ ਕਿ ਜਿਵੇਂ ਕਿ ਸਦਰ ਥਾਣਾ ਹੁੰਦਾ ਜਾਂ ਸਿਟੀ ਥਾਣਾ ਹੋ ਗਿਆ, ਠੀਕ ਹੈ, ਤਾਂ ਉਹਦੇ ਵਿੱਚ ਜਿਹੜੀ ਫੋਰਸ ਕੰਮ ਕਰਦੀ ਆ ਉਹ ਹੁੰਦੀ ਹੈ ਜੀ ਜ਼ਿਲ੍ਹਾ ਪੁਲਿਸ, ਠੀਕ ਹੈ ਜੀ। ਉਹਦੇ ਵਿੱਚ ਆਰਮਡ ਫੋਰਸ ਬਹੁਤ ਰੇਅਰ, ਮਤਲਬ ਬਹੁਤ ਰੇਅਰ ਚਾਂਸ ਆ ਕਿ ਉਹਦੇ ਵਿੱਚ ਕੋਈ ਇੱਕ ਅੱਧਾ ਬੰਦਾ ਕੋਈ ਆਰਮਡ ਕੇਡਰ ਦਾ ਹੋਵੇ, ਠੀਕ ਹੈ। ਜ਼ਿਆਦਾਤਰ ਜਿਹੜੇ ਹੁੰਦੇ ਆ ਉਹ ਡਿਸਟ੍ਰਿਕਟ ਕੇਡਰ ਦੇ ਹੀ ਜਿਹੜੇ ਜਵਾਨ ਜਾਂ ਜਿਹੜੇ ਮਤਲਬ ਕਿ ਫੋਰਸ ਦੇ ਵਿੱਚ ਮਤਲਬ ਜੋ ਵੀ ਹੁੰਦੇ ਨੇ, ਜ਼ਿਆਦਾਤਰ ਜਿਹੜੇ ਡਿਸਟ੍ਰਿਕਟ ਕੇਡਰ ਦੇ ਵਿੱਚ ਨੇ ਉਹ ਜ਼ਿਲ੍ਹਾ ਪੁਲਿਸ ਵਾਲੇ ਹੁੰਦੇ ਆ, ਠੀਕ ਆ, ਜਿਨ੍ਹਾਂ ਦੇ ਕਿ ਕਾਂਸਟੇਬਲ ਤੋਂ ਲੈ ਕੇ ਹੈੱਡ ਕਾਂਸਟੇਬਲ ਦੇ ਨੇ ਨੀਲੀ ਤੇ ਲਾਲ ਝਾਲਰ ਵਾਲੀ ਪੱਗ ਬੰਨ੍ਹੀ ਹੁੰਦੀ ਆ ਤੇ ਜਿਹੜੇ ਏਐਸਆਈ ਰੈਂਕ ਤੋਂ ਜਿਹੜੇ ਹੁੰਦੇ ਨੇ ਉਹਨਾਂ ਦੇ ਮਤਲਬ ਜੋ ਵੀ ਉਹ ਡਰੈਸ ਪਾਈ ਹੁੰਦੀ ਹੈ ਨਾ। ਤਾਂ ਤੁਸੀਂ ਜਿਨ੍ਹਾਂ ਦੇ ਡਿਸਟ੍ਰਿਕਟ ਕੇਡਰ ਵਾਲਿਆਂ ਦੇ ਮਤਲਬ ਕਿ ਲਾਲ ਝਾਲਰ ਵਾਲੀ ਪੱਗ ਬੰਨ੍ਹੀ ਹੁੰਦੀ ਹੈ, ਤੁਸੀਂ ਉਹਨਾਂ ਤੋਂ ਗੈਸ ਕਰ ਸਕਦੇ ਹੋ, ਅੰਦਾਜ਼ਾ ਨਹੀਂ, ਸਿੱਧਾ ਡਾਇਰੈਕਟ ਇਸ ਚੀਜ਼ ਦਾ ਪਤਾ ਲੱਗਦਾ ਕਿ ਇਹ ਡਿਸਟ੍ਰਿਕਟ ਕੇਡਰ ਦੇ ਵਿੱਚ। ਅੰਦਾਜ਼ਾ ਤੁਸੀਂ ਮਤਲਬ ਕਿ ਖਾਕੀ ਪੱਗ ਵਾਲੇ ਦਾ ਲਾ ਸਕਦੇ ਹੋ ਵੀ ਪਤਾ ਨਹੀਂ ਇਹ ਡਿਸਟ੍ਰਿਕਟ ਵਾਲਾ ਹੋਊਗਾ ਜਾਂ ਆਰਮਡ ਵਾਲਾ ਹੋਊਗਾ, ਕਿਉਂਕਿ ਜਿੱਦਾਂ ਮੈਂ ਤੁਹਾਨੂੰ ਗੱਲ ਦੱਸੀ ਹੈ ਕਿ ਡਿਸਟ੍ਰਿਕਟ ਵਾਲੇ ਮੁੰਡੇ ਵੀ ਜਿਹੜੀ ਉਹ ਖਾਕੀ ਪੱਗ ਉਹ ਬੰਨ੍ਹ ਲੈਂਦੇ ਆ, ਪਰ ਜਿਹੜੇ ਆਰਮਡ ਵਾਲੇ ਮੁੰਡੇ ਆ, ਕੁੜੀਆਂ ਹੈਗੀਆਂ, ਠੀਕ ਆ, ਜਾਂ ਮਤਲਬ ਸਿਰਫ ਮੁੰਡੇ, ਉਹ ਜਿਹੜੇ ਹੈਗੀ ਆ ਨੀਲੀ ਪੱਗ ਜਿਹੜੀ ਉਹ ਨਹੀਂ ਬੰਨ੍ਹ ਸਕਦੇ, ਠੀਕ ਹੈ ਜੀ। ਤਾਂ ਆਪਾਂ ਮੇਨ ਗੱਲ ਕਰਨੀ ਆ ਜੀ ਵੀ ਜ਼ਿਲ੍ਹਾ ਪੁਲਿਸ ਦਾ ਆਖਿਰ ਕੰਮ ਕੀ ਹੁੰਦਾ। ਹੁਣ ਜਿੱਦਾਂ ਕਿ ਤੁਸੀਂ ਦੇਖੋ ਵੀ ਤੁਹਾਡੇ ਆਸੇ-ਪਾਸੇ ਕੋਈ ਲੜਾਈ ਝਗੜਾ ਹੋਇਆ ਜਾਂ ਮਤਲਬ ਚੋਰੀ ਚਕਾਰੀ ਹੋਈ ਹੈ ਕਿਸੇ ਦੀ, ਤਾਂ ਮੋਸਟਲੀ ਤਾਂ ਮੋਸਟਲੀ ਆਪਾਂ ਕੀ ਕਹਿੰਦੇ ਆ ਵੀ ਥਾਣੇ ਰਪਟ ਦੇ ਕੇ ਆਓ, ਥਾਣੇ ਕੰਪਲੇਂਟ ਕਰਕੇ ਆਓ, ਜਾਂ ਆਪਾਂ ਇੱਕ ਇੱਕ ਦੋ ਤੇ ਕਾਲ ਕਰਦੇ ਹਾਂ, ਇੱਕ ਸੌ ਬਾਰਾਂ ਨੰਬਰ ਤੇ ਕਾਲ ਕਰਦੇ ਹਾਂ, ਸੌ ਨੰਬਰ ਤੇ ਕਾਲ ਕਰਦੇ ਹਾਂ। ਤਾਂ ਆਪਾਂ ਜਿਹੜੀ ਕੰਟਰੋਲ ਰੂਮ ਤੇ ਜਿਹੜੀ ਰਿਪੋਰਟ ਦਰਜ ਕਰਾਉਂਦੇ ਆ ਉਹ ਕਿੱਥੇ ਜਾਂਦੀ ਆ? ਤਾਂ ਉਹ ਜਾਂਦੀ ਹੈਗੀ ਹੈ ਜੀ ਜ਼ਿਲ੍ਹਾ ਪੁਲਿਸ ਨੂੰ, ਜਿਹੜਾ ਆਪਣੇ ਲੋਕਲ ਕੋਈ ਥਾਣਾ ਲੱਗਦਾ, ਜਿਹੜਾ ਆਪਾਂ ਨੂੰ ਆਪਾਂ ਲੋਕੇਸ਼ਨ ਦੱਸਦੇ ਹਾਂ ਆਪਣੀ ਵੀ ਆਪਣੀ ਆਹ ਵਾਲੀ ਜਗ੍ਹਾ ਤੇ ਜੀ ਚੋਰੀ ਹੋਈ ਆ ਜਾਂ ਕੋਈ ਲੁੱਟ ਖੋਹ ਹੋਈ ਆ ਜਾਂ ਕੋਈ ਮਤਲਬ ਮਿਸ ਹੈਪਨਿੰਗ ਕੁਛ ਵੀ ਤਰ੍ਹਾਂ ਦੀ ਆਪਾਂ ਜਿਹੜੀ ਹੈਗੀ ਰਿਪੋਰਟ ਦਰਜ ਕਰਾਉਣੀ ਆ, ਪੰਜਾਬੀ ਭਾਸ਼ਾ ਆਪਾਂ ਰਪਟ ਕਹਿ ਦਿੰਦੇ ਆ ਵੀ ਆਪਾਂ ਰਪਟ ਦਰਜ ਕਰਾਉਣੀ ਆ ਜੀ, ਉਹ ਹੁੰਦੀ ਹੈ ਜੀ ਜ਼ਿਲ੍ਹਾ ਪੁਲਿਸ ਦੇ ਅੰਡਰ।
ਥਾਣੇ ਦੇ ਵਿੱਚ ਜਿਹੜੀ ਆਪਣੀ ਉਹ ਰਿਪੋਰਟ ਦਰਜ ਕੀਤੀ ਜਾਂਦੀ ਆਪਾਂ ਨੂੰ, ਠੀਕ ਆ, ਆਪਾਂ ਆਨਲਾਈਨ ਵੀ ਕਰਦੇ ਹਾਂ, ਜਿੱਦਾਂ ਕਿ ਫੋਨ ਤੇ ਕਰਦੇ ਹਾਂ, ਜਾਂ ਆਪਾਂ ਜਾ ਕੇ ਕਿਸੇ ਥਾਣੇ ਵਿੱਚ ਆਪਾਂ ਜੋ ਵੀ ਮਤਲਬ ਕਿ ਦਰਜ ਕਰਦੇ ਹਾਂ ਨਾ ਜਾ ਕੇ ਆਪਣੀ ਕੰਪਲੇਂਟ, ਤਾਂ ਉਹ ਜ਼ਿਲ੍ਹਾ ਪੁਲਿਸ ਹੀ ਕੰਟਰੋਲ ਕਰਦੀ ਆ। ਕੋਈ ਐਫ ਆਈ ਆਰ ਹੁੰਦੀ ਆ, ਠੀਕ ਆ, ਜਿਵੇਂ ਕਿ ਨਸ਼ੇ ਦੇ ਸਮਗਲਰ ਹੁੰਦੇ ਆ, ਉਹਨਾਂ ਤੇ ਐਫ ਆਈ ਆਰ ਹੁੰਦੀ ਹੈ, ਜਾਂ ਐਕਸੀਡੈਂਟ ਹੋ ਗਿਆ, ਜਾਂ ਮਤਲਬ ਇੱਦਾਂ ਦਾ ਕੋਈ ਵੀ ਕੇਸ ਹੋਵੇ, ਤਾਂ ਉਹਦੀ ਜਿਹੜੀ ਐਫ ਆਈ ਆਰ ਕਰਦੀ ਆ ਉਹ ਜ਼ਿਲ੍ਹਾ ਪੁਲਿਸ ਹੀ ਕਰਦੀ ਆ। ਸ਼ਹਿਰ ਦਾ, ਠੀਕ ਹੈ, ਜਾਂ ਆਪਣੇ ਜਿਹੜਾ ਏਰੀਆ ਥਾਣੇ ਦਾ ਏਰੀਆ ਹੋ ਗਿਆ, ਠੀਕ ਆ, ਜਾਂ ਮਤਲਬ ਜਿਵੇਂ ਚੌਂਕੀਆਂ ਹੁੰਦੀਆਂ, ਮਤਲਬ ਥਾਣੇ ਦੇ ਅੰਡਰ ਚੌਂਕੀ ਹੁੰਦੀ ਹੈ, ਤਾਂ ਉਹਦਾ ਜਿਹੜਾ ਸਾਰਾ ਕੰਮ ਹੁੰਦਾ ਸੰਭਾਲਣਾ ਹੁੰਦਾ, ਜਿਵੇਂ ਪਬਲਿਕ ਡੀਲਿੰਗ ਜ਼ਿਆਦਾਤਰ ਹੈਗਾ, ਫੀਲਡ ਵਰਕ ਹੈਗਾ, ਇਨਵੈਸਟੀਗੇਸ਼ਨ ਆ, ਇੰਟੈਲੀਜੈਂਸ ਆ, ਉਹ ਸਾਰਾ ਹੁੰਦਾ ਜੀ ਡਿਸਟ੍ਰਿਕਟ ਕੇਡਰ ਦੇ ਅੰਡਰ ਆਉਂਦਾ, ਠੀਕ ਹੈ। ਮਤਲਬ ਕਿ ਜਿਹਦੇ ਵਿੱਚ ਕਿ ਰੇਡਾਂ ਮਾਰਨੀਆਂ, ਜਿੱਦਾਂ ਰੇਡ ਦੇ ਵਿੱਚ ਮਤਲਬ ਕਿ ਮੋਸਟਲੀ ਜਿਹੜੀ ਹੈਲਪ ਹੈਗੀ ਉਹ ਆਰਮਡ ਕੇਡਰ ਦੀ ਵੀ ਲਈ ਜਾ ਸਕਦੀ ਆ, ਬਟ ਜ਼ਿਆਦਾਤਰ ਜਿਹੜੀ ਰੇਡ ਆ ਮਤਲਬ ਕਿ ਉਹ ਡਿਸਟ੍ਰਿਕਟ ਕੇਡਰ ਦੇ ਜਿਹੜੇ ਮਤਲਬ ਕਿ ਥਾਣੇ ਦੇ ਵਿੱਚੋਂ ਜਿਹੜੇ ਆਫੀਸਰਸ ਹੁੰਦੇ ਨੇ ਉਹੀ ਰੇਡ ਕਰਦੇ ਨੇ, ਠੀਕ ਹੈ ਜੀ। ਤੇ ਉਹਨਾਂ ਸਾਰਿਆਂ ਦੀ ਮਤਲਬ ਪਬਲਿਕ ਡੀਲਿੰਗ ਹੁੰਦੀ ਹੈ ਵੀ ਜੋ ਕੇਸਾਂ ਨਿਪਟਾਰਾ ਹੁੰਦਾ ਜਾਂ ਮੌਕੇ ਤੇ ਐਫ ਆਈ ਆਰ ਕਰਨੀ, ਜਿੱਦਾਂ ਕਿ ਉਹ ਚੀਜ਼ਾਂ ਉਹ ਨਿਪਟਾਰਾ ਕਰਦੇ ਨੇ, ਠੀਕ ਹੈ ਜੀ। ਤਾਂ ਜੋ ਵੀ ਮਤਲਬ ਜਿਹੜੇ ਕੇਸ ਹੁੰਦੇ ਆ ਅਦਾਲਤਾਂ ਤੱਕ ਪਹੁੰਚਦੇ ਆ, ਠੀਕ ਹੈ ਜੀ। ਅਦਾਲਤ ਮਤਲਬ ਜਿੱਦਾਂ ਕਿ ਪਹਿਲਾਂ ਸਭ ਤੋਂ ਪਹਿਲਾਂ ਜਿਹੜੀ ਰਿਪੋਰਟ ਦਰਜ ਕੀਤੀ ਜਾਂਦੀ, ਫਿਰ ਐਫ ਆਈ ਆਰ ਹੁੰਦੀ ਆ, ਉਹ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਦੇਖੋਗੇ। ਤਾਂ ਉਹ ਜਿਹੜਾ ਮਤਲਬ ਕਿ ਫਾਈਨਲ ਜਿਹੜੇ ਕੇਸਾਂ ਦੇ ਨਿਪਟਾਰੇ ਹੁੰਦੇ, ਐਫ ਆਈ ਆਰ ਦੇ ਨਿਪਟਾਰੇ ਹੁੰਦੇ ਆ, ਉਹ ਹੁੰਦੇ ਆ ਜੀ ਕੋਰਟ ਦੇ ਵਿੱਚ। ਵੀ ਜਿੱਦਾਂ ਕਿ ਆਪਾਂ ਕੋਈ ਅਰੈਸਟ ਪਾਉਣੀ ਆ, ਅਰੈਸਟ ਕਰਕੇ ਆਪਾਂ ਬੰਦਾ ਜੇਲ੍ਹ ਛੱਡ ਕੇ ਆਉਣਾ, ਕੈਦੀ ਛੱਡ ਕੇ ਆਉਣਾ, ਤਾਂ ਬੰਦੇ ਨੂੰ ਅਰੈਸਟ ਵੀ ਮਤਲਬ ਕਿ ਜ਼ਿਲ੍ਹਾ ਪੁਲਿਸ ਹੀ ਕਰਦੀ ਆ, ਔਰ ਉਹਦਾ ਮੈਡੀਕਲ ਵੀ ਜ਼ਿਲ੍ਹਾ ਪੁਲਿਸ ਹੀ ਕਰਵਾਉਂਦੀ ਆ, ਔਰ ਉਹਨੂੰ ਜਿਹੜਾ ਕੋਰਟ ਦੇ ਵਿੱਚ ਪੇਸ਼ ਕਰਕੇ ਜੋ ਵੀ ਜੱਜ ਨੇ ਮਤਲਬ ਕਿ ਉਹਦੀ ਕੋਈ ਸਜ਼ਾ ਲਾਉਣੀ ਆ, ਠੀਕ ਆ, ਜਾਂ ਕੋਈ ਉਹਦਾ ਰਿਮਾਂਡ ਲੈਣਾ ਗਾ, ਤਾਂ ਉਹ ਜ਼ਿਲ੍ਹਾ ਪੁਲਿਸ ਹੀ ਕਰਦੀ ਆ। ਤਾਂ ਇਸੇ ਤਰ੍ਹਾਂ ਮਤਲਬ ਕਿ ਜਿਹੜਾ ਹੈਗਾ ਸਾਰਾ ਫੀਲਡ ਵਰਕ ਹੁੰਦਾ, ਜੋ ਵੀ ਮਤਲਬ ਕ੍ਰਾਈਮ ਦੇ ਅਗੇਂਸਟ ਜਿਹੜਾ ਕੰਮ ਕਰਦੀ ਆ ਉਹ ਜ਼ਿਲ੍ਹਾ ਪੁਲਿਸ ਕਰਦੀ, ਮਤਲਬ ਕਰਦੀ ਆ ਸਾਰੀ ਫੋਰਸ he, but ਜਿਹੜਾ ਉਹਨੂੰ ਡੀਲ ਕਰਦੀ ਆ, ਮਤਲਬ ਐਫ ਆਈ ਆਰ ਡੀਲ ਕਰਦੀ ਆ, ਤਾਂ ਉਹ ਜ਼ਿਲ੍ਹਾ ਪੁਲਿਸ ਦਾ ਕੰਮ ਆ। ਮਤਲਬ ਸ਼ਹਿਰ ਦੇ ਵਿੱਚ ਲਾਅ ਐਂਡ ਆਰਡਰ ਮੇਨਟੇਨ ਕਰਨਾ, ਜਦੋਂ ਕਿ ਲਾਅ ਐਂਡ ਆਰਡਰ ਦੀ ਗੱਲ ਆਉਂਦੀ ਤਾਂ ਮਤਲਬ ਕਿ ਉਹਦੇ ਵਿੱਚ ਆਰਮਡ ਫੋਰਸ ਵੀ ਲੱਗ ਸਕਦੀ ਹੈ, ਬਟ ਜ਼ਿਆਦਾਤਰ ਜਿੱਦਾਂ ਕਿ ਨਾਕੇ ਲੱਗਦੇ ਨਾ, ਆਪਾਂ ਨਾਕੇ ਤੇ ਫੋਰਸ ਖੜ੍ਹੀ ਦੇਖੀ ਹੈ ਵੀ ਆਪਣਾ ਚਲਾਨ ਕੱਟਦੇ ਪਏ ਆ, ਵੀ ਮਤਲਬ ਪੁਲਿਸ ਖੜ੍ਹੀ ਹੈ, ਨਾਕਾ ਲੱਗਿਆ, ਚਲਾਨ ਕੱਟਦੇ ਪਏ, ਤਾਂ ਉਹ ਡਿਸਟ੍ਰਿਕਟ ਪੁਲਿਸ ਹੀ ਹੁੰਦੀ ਹੈ, ਠੀਕ ਹੈ। ਤਾਂ ਬਸ ਇਹੀ ਜਿਹੜਾ ਮਤਲਬ ਸ਼ਹਿਰ ਦੇ ਵਿੱਚ ਜਾਂ ਆਪਣੇ ਏਰੀਆ ਦੇ ਵਿੱਚ ਜਿਹੜਾ ਕਿ ਮਤਲਬ ਲਾਅ ਐਂਡ ਆਰਡਰ ਮੇਨਟੇਨ ਕਰਨਾ ਹੁੰਦਾ, ਤੇ ਜਿਹੜੀਆਂ ਸਾਰੀਆਂ ਮਤਲਬ ਜੋ ਤੁਹਾਨੂੰ ਐਫ ਆਈ ਆਰ ਦੱਸਤਾ ਮੈਂ, ਮਤਲਬ ਜਿਹੜੇ ਹੋ ਗਏ ਆਪਣੇ ਹਵਾਲਾਤੀ ਹੋ ਗਏ, ਇਹਨਾਂ ਚੀਜ਼ਾਂ ਨੂੰ ਸਾਰੇ ਨੂੰ ਹੈਂਡਲਿੰਗ ਕਰਦੀ ਹੈ ਜਿਹੜੀ ਉਹ ਡਿਸਟ੍ਰਿਕਟ ਪੁਲਿਸ ਕਰਦੀ ਹੈ। ਤੇ ਉਮੀਦ ਕਰਦਾ ਤੁਹਾਨੂੰ ਜਿਹੜੀ ਸਾਰੀ ਇਹ ਜਾਣਕਾਰੀ ਸਮਝ ਲੱਗ ਗਈ ਹੋਊਗੀ। ਜੇ ਫਿਰ ਵੀ ਕਿਸੇ ਦਾ ਕੋਈ ਡਾਊਟ ਹੋਇਆ, ਕੋਈ ਗੱਲ ਨਹੀਂ, ਮੈਂ ਤੁਹਾਡਾ ਦੂਰ ਕਰ ਦੂੰਗਾ, ਕਮੈਂਟ ਕਰ ਦਿਓ। ਤੇ ਮਿਲਦੇ ਆ ਫਿਰ ਕਿਸੇ ਹੋਰ ਟੌਪਿਕ ਤੇ ਕਿਸੇ ਹੋਰ ਵੀਡੀਓ ਵਿੱਚ। ਤੇ ਇਸੇ ਤਰ੍ਹਾਂ ਜਿਹੜਾ ਚੈਨਲ ਨੂੰ ਸਪੋਰਟ ਕਰਦੇ ਰਹੋ, ਅਖੀਰ ਤੱਕ ਵੀਡੀਓ ਦੇਖਿਆ ਕਰੋ ਤਾਂ ਕਿ ਤੁਹਾਨੂੰ ਜਿਹੜੀ ਗੱਲ ਪੱਲੇ ਪੈ ਸਕੇ। ਤੇ ਮਿਲਦੇ ਆ ਫਿਰ ਕਿਸੇ ਹੋਰ ਟੌਪਿਕ ਤੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ, ਜਿਉਂਦੇ ਵਸਦੇ ਰਹੋ।